ਤੇ ਮਿੰਟੂ ਜੀ, ਤੁਸੀਂ ਮਹਾਰਾਸ਼ਟਰ ਦੀ ਗੱਲ ਕਰੀ ਹੈ, ਤੁਸੀਂ ਇੱਕ ਦਾਅਵੇ ਦੀ ਗੱਲ ਕਰੀ ਹੈ, ਉਹ ਥੋੜ੍ਹੀ ਗੱਲ ਆਪਾਂ ਉੱਧਰ ਵੀ ਕਰ ਲਈਏ। ਉੱਧਰ ਸ਼ਰਦ ਪਵਾਰ ਸਾਹਿਬ ਹੋਰਾਂ ਦਾ ਇੱਕ ਬਿਆਨ ਹੈ ਜਿਹੜਾ ਕਈ ਕੁੰਡੀਆਂ ਜਿਹੀਆਂ ਖੋਲ੍ਹੀ ਜਾਂਦਾ। ਉਹ ਕਹਿੰਦੇ ਸਾਨੂੰ ਤੇ ਮਹਾਰਾਸ਼ਟਰ ਦੇ ਵਿੱਚ ਇੱਕ ਸੌ ਸੱਠ ਸੀਟਾਂ ਦੀ ਜਿਹੜੀ ਆਫਰ ਵੀ ਹੋਈ ਸੀ, ਤੇ ਰਾਹੁਲ ਗਾਂਧੀ ਨੇ ਜਿਹੜਾ ਵੋਟਾਂ ਚੋਰੀ ਵਾਲਾ ਮਸਲਾ ਖੋਲ੍ਹਿਆ ਤੇ ਖੁੱਲ੍ਹਦਾ ਹੀ ਖੁੱਲ੍ਹਦਾ ਜਾਂਦਾ ਅੱਗੇ ਹੋਰ।
ਦੇਖੋ, ਇਹ ਤਾਂ ਬਹੁਤ ਵੱਡਾ ਮਾਮਲਾ ਹੈ ਜੀ, ਇਹਦੇ ਤੇ ਆਪਾਂ ਕੀ ਪ੍ਰਤੀਕਰਮ ਕਰ ਕਰ ਸਕਦੇ ਹਾਂ? ਇਹ ਤਾਂ ਬਹੁਤ ਮੇਰੇ ਖਿਆਲ ਦੇ ਨਾਲ ਸੁਪਰੀਮ ਕੋਰਟ ਨੂੰ ਹੀ ਇਹਦੀ ਜਾਂਚ ਪੜਤਾਲ ਕਰਵਾਉਣੀ ਚਾਹੀਦੀ ਆ।
ਹੂੰ।
ਸ਼ਰਦ ਪਵਾਰ ਇਦਾਂ ਦਾ ਨੇਤਾ ਹੈ, ਇੱਕ ਤੇ ਉਹ ਆਪਣੀ ਜ਼ਿੰਦਗੀ ਜਾਂ ਕਹਿ ਲਓ ਸਿਆਸੀ ਕੈਰੀਅਰ ਦੇ ਆਖਰੀ ਪੜਾਅ ਤੇ, ਜਿੱਥੇ ਬੰਦਾ ਕੋਈ ਇਦਾਂ ਦੀ ਗੱਲ ਸ਼ਾਇਦ ਨਾ ਹੀ ਕਰੇ।
ਜੀ।
ਦੂਜੀ ਗੱਲ ਇਹ ਆ ਕਿ ਜੋ ਸ਼ਰਦ ਪਵਾਰ ਗੱਲ ਕਰ ਰਿਹਾ ਤਾਂ ਉਹ ਰਾਹੁਲ ਗਾਂਧੀ ਨੂੰ ਵੀ ਨਾਲ ਲੈ ਕੇ ਕਰ ਰਿਹਾ ਕਿ ਦੋ ਬੰਦੇ ਮੈਨੂੰ ਮਿਲੇ ਮੇਰੇ ਬੰਗਲੇ ਤੇ, ਉਹਨਾਂ ਨੇ ਕਿਹਾ ਕਿ ਇੱਕ ਸੌ ਸੱਠ ਸੀਟਾਂ ਦੀ ਜਿਹੜੀ ਹੈ ਉਹ ਗਾਰੰਟੀ ਹੈ, ਤੇ ਮੈਂ ਲੈ ਗਿਆ ਰਾਹੁਲ ਗਾਂਧੀ ਕੋਲ, ਰਾਹੁਲ ਗਾਂਧੀ ਨੇ ਉਹਨਾਂ ਨੂੰ ਭਜਾਤਾ, ਦਬਲਤਾ।
ਹੂੰ। ਜੀ।
ਹੁਣ ਇਹਦੇ ਚ ਗਾਂਹ ਅੱਗੋਂ ਦੋ ਗੱਲਾਂ ਨਿਕਲ ਆਉਂਦੀਆਂ ਨੇ ਕਿ ਰਾਹੁਲ ਗਾਂਧੀ ਨੂੰ ਟਰੈਪ ਕੀਤਾ ਜਾ ਰਿਹਾ ਸੀਗਾ, ਇਹ ਵੀ ਤੇ ਹੋ ਸਕਦਾ ਜੀ, ਠੀਕ ਹੈ ਨਾ, ਅਗਲੇ ਕੱਲ੍ਹ ਨੂੰ ਕੋਈ ਸਟਿੰਗ ਕੱਢ ਕੇ ਕਿ ਲਓ ਜੀ ਇਹ ਤੇ ਆਹ ਸੈਟਿੰਗ ਕਰੀ ਜਾਂਦੇ, ਜਾਂ ਸੱਚਮੁੱਚ ਇੱਕ ਮਾਫੀਆ ਇਸ ਤਰ੍ਹਾਂ ਦਾ ਹੈ ਕਿ ਜਿਹੜਾ ਮਤਲਬ ਕਿ ਵੋਟਰ ਸੂਚੀਆਂ ਤੋਂ ਲੈ ਕੇ ਸ਼ਾਇਦ ਗਾਂਹ ਤੱਕ ਵੀ
ਹੂੰ। ਹਾਂ ਬਿਲਕੁਲ। ਜੀ। ਹੂੰ, ਸੀਟਾਂ ਤੱਕ ਵੀ ਗਰੰਟੀ ਚੱਕੀ ਜਾਂਦਾ।
ਆ, ਮਤਲਬ ਕਿ ਜੋ ਮਸ਼ੀਨਾਂ ਵਗੈਰਾ ਜੋ ਵੀ ਆ ਮੈਨੂੰ ਨਹੀਂ ਪਤਾ, ਪਰ ਵੋਟਰ ਸੂਚੀਆਂ ਦਾ ਤੇ ਮੈਨੂੰ ਪੱਕਾ ਸ਼ੱਕ ਆ ਕਿ ਮਤਲਬ ਕਿ ਕੋਈ ਐਸਾ ਗਰੋਹ ਤਾਂ ਨਹੀਂ ਜਿਹੜਾ ਅੱਸੀ ਅੱਸੀ ਵੋਟਾਂ ਇੱਕ ਕਮਰੇ 'ਚ ਬਣਵਾਈ ਜਾਂਦਾ ਤੇ ਫਿਰ ਉਹ ਭੁਗਤਾ ਕੇ, ਠੀਕ ਹੈ ਨਾ ਜੀ, ਤੇ ਇਸ ਤਰ੍ਹਾਂ ਰਿਜ਼ਲਟ ਦੇ ਸਕਦਾ।
ਹੂੰ। ਹੂੰ। ਜੀ।
ਤਾਂ ਜਾਂਚ ਪੜਤਾਲ ਬਹੁਤ ਜ਼ਰੂਰੀ ਆ, ਬਹੁਤ ਨਾਜ਼ੁਕ ਮਾਮਲਾ ਇਹ, ਬਹੁਤ ਕਹਿ ਲਓ ਕਿ ਕਿਸੇ ਵੀ ਲੋਕਤੰਤਰਿਕ ਪ੍ਰਣਾਲੀ ਲਈ ਬੜੀ ਇਸ ਵੇਲੇ ਖਤਰਨਾਕ ਅਵਸਥਾ ਬਣ ਜਾਂਦੀ ਆ ਕਿ ਵੋਟ ਚੋਰੀ ਦਾ ਜਿਹੜਾ ਮਾਮਲਾ ਹੈ ਉਹ ਇਕੱਲਾ ਸਿਆਸੀ ਨਹੀਂ ਹੈ, ਬਲਕਿ ਹੁਣ ਉਹਦੇ ਵਿੱਚ ਕੁਝ ਕਹਿ ਲਓ ਕਿ ਦਸਤਾਵੇਜ਼ੀ ਸਬੂਤ ਆਏ ਨੇ।
ਹੂੰ।
ਇੱਕ ਤੇ ਚੋਣ ਕਮਿਸ਼ਨ ਹੈ, ਉਹ ਹਲਫਨਾਮਾ ਮੰਗੀ ਜਾਂਦਾ ਸੀ।
ਜੀ। ਹੂੰ।
ਹਲਫਨਾਮਾ ਕਾਹਦਾ ਲੈਣਾ ਤੁਸੀਂ, ਵੀ ਜਾਂਚ ਪੜਤਾਲ ਆਰੰਭ ਕਰੋ।
ਹੂੰ। ਤੇ ਤੁਸੀਂ ਕਿਹਾ ਸੀ ਹਲਫਨਾਮਾ ਤੇ ਤੁਸੀਂ ਗਏ ਉਲਟੇ ਪਾਸੇ।
ਮੈਂ ਉਹ ਰਾਵਤ ਸਾਹਿਬ ਜਿਹੜੇ ਸਾਬਕਾ ਚੋਣ ਕਮਿਸ਼ਨਰ ਨੇ ਉਹਨਾਂ ਨੂੰ ਸੁਣ ਰਿਹਾ ਸੀ, ਉਹਨਾਂ ਕਿਹਾ ਕਿ ਜਾਂਚ ਬਣਦੀ ਹੈ, ਤੁਸੀਂ ਸਿੱਧੀ ਜਾਂਚ ਆਰੰਭੋ, ਤੁਸੀਂ ਹਲਫਨਾਮੇ ਤੋਂ ਕੀ ਲੈਣਾ, ਅੰਬ ਲੈਣੇ ਆ ਤੁਸੀਂ, ਆਪਦੀ ਜਾਂਚ ਪੜਤਾਲ ਕਰੋ ਜੇ ਤੁਹਾਡਾ ਡਾਟਾ ਤਾਂ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਇਹ ਬਹੁਤ ਨਾਜ਼ੁਕ ਦੌਰ ਹੈ। ਅੱਜ ਵੀ ਇਹਨਾਂ ਨੇ ਪ੍ਰਦਰਸ਼ਨ ਕਰਨਾ ਸੀਗਾ, ਚੋਣ ਕਮਿਸ਼ਨ ਦੇ ਆਫਿਸ ਤੱਕ ਸ਼ਾਇਦ ਕੂਚ ਸੀਗਾ, ਉਹ ਰੋਕ ਦਿੱਤਾ ਗਿਆ ਤੇ ਤਾਜ਼ਾ ਖਬਰਾਂ ਇਹ ਸੀਗੀਆਂ ਕਿ ਰਾਹੁਲ ਗਾਂਧੀ ਨੂੰ ਸ਼ਾਇਦ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ।
ਜੀ। ਹੂੰ। ਜੀ ਜੀ।